ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਜੀ ਜਦੋਂ ਡੀਪੂ ਤੇ ਕਣਕ ਵੰਡੀ ਜਾਂਦੀ ਤੇ ਸਰਕਾਰ ਵੱਲੋਂ ਜਿਹੜੀ ਆਟਾ ਦਾਲ ਸਕੀਮ, ਸਰਕਾਰ ਨੇ ਕਿਹਾ ਸੀ ਵੀ ਤੁਹਾਨੂੰ ਚਾਹ ਪੱਤੀ ਵੀ ਦਿੱਤੀ ਜਾਊ, ਘਿਓ ਵੀ ਦਿੱਤਾ ਜਾਊਗਾ?
ਕੁਛ ਨਹੀਂ ਆਉਂਦਾ ਸਾਡਾ, ਨਾ ਕੋਈ ਦਾਲ ਨਾ ਆਟਾ। ਕਣਕ ਆ ਜਿਹੜੀ ਉਹ ਲਮਕਾ ਲਮਕਾ ਕੇ ਦਿੰਦੇ ਆ। ਦੋ ਰੁਪਏ ਵਾਲੀ ਸੀ।
ਤੇ ਜੇ ਪਹਿਲਾਂ ਵਾਲੀ ਸਰਕਾਰ ਦੀ ਗੱਲ ਕਰੀਏ, ਉਦੋਂ ਜਿਹੜਾ ਕਣਕ ਆਹ ਦਾਲ, ਛੋਲਿਆਂ ਦੀ ਦਾਲ ਤੇ ਛੋਲੇ ਵੀ ਦਿੱਤੇ ਜਾਂਦੇ ਸੀ।
ਉਹ ਤਾਂ ਵਧੀਆ ਸੀ, ਸਾਰਾ ਕੁਝ ਮਿਲਦਾ ਸੀ ਉਹ ਤਾਂ। ਹੁਣ ਕੁਛ ਨਹੀਂ ਮਿਲਦਾ।
ਤੇ ਇਹ ਸਰਕਾਰ ਨੇ ਤਾਂ ਸਹੂਲਤ ਵਾਸਤੇ ਵੀ ਆਟਾ ਘਰ ਘਰ ਆਟਾ ਘਰ ਘਰ ਦੇਣ ਵਾਸਤੇ ਜਿਹੜੀ ਸਕੀਮ ਚਲਾਈ ਸੀਗੀ, ਉਸ ਸਕੀਮ ਨੂੰ ਕਿਵੇਂ?
ਸੁੰਡਾ ਵਾਲਾ ਆਟਾ ਉਹਦਾ ਕੀ ਕਰਨਾ ਸੀ?
ਉਹ ਉਹਦਾ ਕੀ ਕਰਨਾ?
ਆਟੇ ਦਾ ਪੰਜ ਕਿਲੋ ਆਟਾ ਦਿੰਦੇ ਸੀ ਇੱਕ ਮਹੀਨੇ 'ਚ, ਪੰਜ ਕਿਲੋ ਹੀ ਆਟਾ ਖਾਂਦੇ ਆ, ਰਿਸ਼ਤੇਦਾਰ ਵੀ ਘਰੇ ਆ ਜਾਂਦੇ ਹੈ।
ਹਾਂ ਹਾਂ।
ਤੇ ਡੀਪੂ ਵਾਲਾ ਜਿਹੜਾ ਕਣਕ ਨੂੰ ਕਿੰਨੇ ਦਿਨ ਵੰਡਦਾ ਜੀ?
ਡੀਪੂ ਵਾਲੇ ਨੂੰ ਜਿੰਨੀ ਦੇਣਗੇ ਵਿਚਾਰਾ ਉਨੇ ਹੀ ਵੰਡੂਗਾ, ਜਦੋਂ ਦੇਣਗੇ ਨਾ ਤਾਂ ਡੀਪੂ ਵਾਲੇ ਕੀ
ਹਾਂ, ਡਿਪੂ ਵਾਲਾ ਕਿੱਥੋਂ ਦੇਊਗਾ?
ਹਾਂ,
ਤੇ ਸਰਕਾਰ ਵੱਲੋਂ ਜਿਹੜੀ ਕਣਕ ਆ ਕੱਟ ਕੇ ਦਿੱਤੀ ਗਈ ਆ, ਬਹੁਤ ਸਾਰੇ ਲੋਕ ਆ ਜਿਹੜੇ ਰਹਿ ਜਾਂਦੇ ਆ।
ਵਾਧੂ ਕੱਟੇ ਸਾ- ਮੈਂ- ਅਸੀਂ ਤਿੰਨ ਜਣੇ ਆ ਘਰ ਦੇ, ਮੇਰਾ ਆਦਮੀ ਹੈ ਨਹੀਂ ਆ।
ਰਹਿ
ਸਾਡਾ ਤਿੰਨ ਸਾਲ ਕਾਰਡ ਕੱਟਿਆ ਰਿਹਾ। ਕਾਹਦੇ ਵਾਸਤੇ ਕੱਟਿਆ? ਮੇਰਾ ਤਾਂ ਬੱਚਾ ਸਰਕਾਰੀ ਵੀ ਨਾ ਪ੍ਰਾਈਵੇਟ ਵਿਚਾਰਾ ਹੈ ਵੀ।
ਹਾਂ, ਸਾਰੇ
ਕਾਰਡ ਕੱਟਿਆ ਰਿਹਾ ਸਾਡਾ, ਕੀ ਨਹੀਂ ਕਟਾਇਆ ਇਹ ਕਾਰਡ ਕੱਟਿਆ ਰਿਹਾ ਸਾਡਾ ਕਾਰਡ।
ਹਾਂ, ਦਿਹਾੜੀ ਮਜ਼ਦੂਰੀ ਵਾਲੇ ਹੈਗੇ ਹੈ ਕਣ ਕੋਈ ਨਾ ਐਤਕੀ।
ਹੁਣ ਚੱਲਿਆ। ਦਿਹਾੜੀ ਮਜ਼ਦੂਰੀ ਵਾਲੇ ਹੈਗੇ, ਵੋਟ ਤਾਂ ਉਹਨੂੰ ਲੈ ਜਾਂਦੇ ਆ ਵੀ ਵੋਟਾਂ ਪਾ ਦਿਓ, ਵੋਟਾਂ ਪਾ ਦਿਓ। ਵੋਟਾਂ ਅਸੀਂ ਰੱਖ ਕੇ ਕੀ ਕਰਨੀਆਂ?
ਹਾਂ,
ਇਹਨਾਂ ਨੂੰ ਹੀ
ਭਗਵੰਤ ਮਾਨ ਤਾਂ ਕਹਿੰਦਾ ਸੀ
ਸਰ
ਪਾਉਣੇ ਆ।
ਆ ਭਗਵੰਤ ਮਾਨ ਤਾਂ ਕਹਿੰਦਾ ਸੀ ਆਮ ਲੋਕਾਂ ਦੀ ਸਰਕਾਰ ਆ ਵੀ
ਕੁਛ ਨਹੀਂ ਕਰਦਾ
ਕੁਛ
ਗਰੀਬਾਂ ਨੂੰ ਮੁਸ਼ਕਲ ਨਹੀਂ ਆਉਂਦੀ।
ਭਗਵੰਤ ਮਾਨ।
ਨਹੀਂ ਆਇਆ, ਕੁਛ ਨਹੀਂ। ਹਜ਼ਾਰ ਰੁਪਏ ਦਾ ਵਾਅਦਾ ਕਰਿਆ ਸੀ, ਉਹ ਨਹੀਂ ਮਿਲਿਆ ਸਾਨੂੰ ਕੋਈ।
ਵਿਹਲੇ ਉਹ ਚਿੱਟਿਆਂ 'ਚ ਤੁਰੇ ਫਿਰਦੇ ਆ।
ਹਜ਼ਾਰ ਰੁਪਏ ਆਊਗਾ ਤੁਹਾਡੇ ਘਰੇ ਬੈਠਿਆਂ ਦੇ ਖਾਤਿਆਂ 'ਚ, ਕੀ ਆਇਆ?
ਹਾਂ, ਹਜ਼ਾਰ ਰੁਪਇਆ ਆਊਗਾ, ਫੈਕਟਰੀਆਂ ਕਰਵਾ ਦਿਆਂਗੇ, ਉਹ ਕਰਵਾ ਦਿਆਂਗੇ।
ਕੁਛ ਨਹੀਂ ਆਇਆ। ਹਾਂ
ਜਵਾਕ ਤਾਂ ਹੁਣ ਨਸ਼ਿਆਂ 'ਚ ਤੁਰੇ ਫਿਰਦੇ ਆ, ਕੀ ਕਰ ਲੈਣਗੇ?
ਹਾਂ ਹਾਂ
ਕੁਛ ਨਹੀਂ ਕਰਦੇ। ਜਿੰਨਾ ਕੋਈ ਨੌਕਰੀ ਆ, ਕੋਈ ਫੈਕਟਰੀਆਂ ਚਲਵਾਓ, ਕੁਛ ਵੀ ਕਰਵਾਓ, ਸਾਰੇ ਗਰੀਬ ਫਿਰਦੇ ਆ ਭੌਂਕਦੇ।
ਹਾਂ,
ਜਿਹੜੀ ਸਰਕਾਰ ਵੱਲੋਂ ਆਟੇ ਦੀ ਸਕੀਮ ਚਲਾਈ ਗਈ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਆਟਾ ਨਹੀਂ ਮਿਲਣਾ ਚਾਹੀਦਾ ਸਾਨੂੰ, ਤਾਂ ਕਣਕ ਮਿਲਣੀ ਚਾਹੀਦੀ ਹੈ।
ਆਟਾ ਨਹੀਂ, ਸਾਨੂੰ ਤਾਂ ਕਣਕ ਮਿਲਣੀ ਚਾਹੀਦੀ ਹੈ।
ਆਟੇ ਅਸੀਂ ਕੀ ਕਰਨਾ?
ਹਾਂ, ਸਾਨੂੰ ਤਾਂ ਦੋ ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ।
ਸੁੰਡ ਵਾਲਾ ਆਟਾ ਨਿਰਾ। ਜੇ ਗਰੀਬ ਆ ਤਾਂ ਫਿਰ ਸੁੰਡ ਵਾਲਾ ਆਟਾ ਤਾਂ ਨਹੀਂ ਖਾ ਸਕਣਾ ਖਾਣਾ ਸੀ।
ਐਂ ਕਿ ਨਾ ਦੋ ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ। ਹੁਣ ਆ ਦਿੰਦੇ ਆ।
ਐਸ ਸਰਕਾਰ ਨੂੰ ਢਾਈ ਸਾਲ ਹੋ ਗਏ, ਕਣਕ ਦੇ ਨਾਲ ਕੋਈ ਦਾਲ ਜਾਂ ਆਟਾ ਸਰਕਾਰ ਦਾ ਘਿਓ, ਚਾਹ ਪੱਤੀ ਜਾਂਦੀ ਸੀ?
ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਦਾ। ਪਹਿਲਾਂ ਮਿਲਦਾ ਤਾਂ ਸੀ, ਹੁਣ ਤਾਂ ਕੁਛ ਵੀ ਨਹੀਂ ਮਿਲਦਾ।
ਹਾਂ ਹਾਂ, ਉਹ
ਪੱਚੀ ਸੌ ਪੈਨਸ਼ਨ ਕਰ ਦਿਆਂਗੇ, ਉਹ ਜਿਹੜੀ ਪਹਿਲਾਂ ਵਾਲੀ ਸਰਕਾਰ ਨੇ ਕਰਤੀ ਕਰਤੀ, ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਹਾਂਜੀ ਅੰਕਲ ਜੀ, ਤੁਸੀਂ ਅੱਜ ਡਿਪੂ ਤੇ ਰਾਸ਼ਨ ਲੈਣ ਆਏ ਆ, ਕੀ ਕਹਿਣਾ ਚਾਹੋਗੇ ਵੀ ਇਹ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਘਰ ਘਰ ਸਕੀਮ ਤਹਿਤ ਆਟਾ ਵੀ ਵੰਡਿਆ ਗਿਆ?
ਦੇਖੋ ਜੀ, ਕੋਈ ਆਟੇ ਦਾ ਵਾਲਾ ਤਾਂ ਇਹ ਝੂਠ ਹੈ। ਇਹਨਾਂ ਨੇ ਕੋਈ ਆਟਾ ਵੰਡਿਆ ਪੰਜ ਸੱਤ ਘਰਾਂ ਨੂੰ ਅਵਲ ਖੁਰਾਣੇ ਦੇ ਵਿੱਚ, ਇੰਨਾ ਨਗਰ ਵੱਡਾ ਹੈ, ਕੋਈ ਦੇ ਗਏ ਹੋਣੇ ਚਾਲੀ ਪੰਜਾਹ ਘਰਾਂ ਨੂੰ ਦੇ ਗਏ ਹੋਣੇ ਵੱਧ ਤੋਂ ਵੱਧ ਕਿਸੇ ਨੂੰ ਆਟਾ। ਉਹ ਆਟਾ ਦੇ ਵਿੱਚ ਵੀ ਕੋਈ ਪਤਾ ਨਹੀਂ ਕੀ ਕੁਛ ਆਉਂਦਾ ਹੈ। ਆਟਾ ਬੇਕਾਰ ਆ। ਅਸੀਂ ਤਾਂ ਕਣਕ ਹੀ ਲੈਣਾ ਚਾਹੁੰਦੇ ਹਾਂ। ਇੱਥੇ ਰਾਮਪਾਲ ਸਿੰਘ ਦੇ ਡਿਪੂ ਤੇ ਸਾਡੇ ਕਾਰਡ ਹੈ, ਇੱਥੇ ਹੀ ਕਾਰਡ ਸਾਡੇ ਹੋਣੇ ਚਾਹੀਦੇ ਹੈ। ਇੱਥੋਂ ਹੀ ਅਸੀਂ ਕਣਕ ਲੈਣੀ ਚਾਹੀ ਚਾਹੁੰਦੇ ਹਾਂ।
ਜੇ ਗੱਲ ਕਰੀਏ ਜੀ, ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਕਣਕ ਦੇ ਨਾਲ ਛੋਲਿਆਂ ਦੀ ਦਾਲ, ਮੂੰਗੀ ਦੀ ਦਾਲ ਦਿੱਤੀ ਜਾਂਦੀ ਸੀ। ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਤਾਂ ਕਿਹਾ ਗਿਆ ਸੀ ਚਾਹ ਪੱਤੀ ਤੇ ਘਿਓ ਤੱਕ ਵੀ ਲੋਕਾਂ ਨੂੰ ਮਿਲਣਗੇ, ਸਰੋਂ ਦਾ ਤੇਲ ਵੀ।
ਵੇਖੋ ਜੀ, ਉਹਨਾਂ ਨੇ ਬਾਦਲ ਸਾਹਿਬ ਨੇ ਇਹਨਾਂ ਵਾਂਗੂ ਝੂਠ ਨਹੀਂ ਬੋਲਿਆ। ਬਾਦਲ ਸਾਹਿਬ ਨੇ ਤਾਂ ਜੋ ਕਿਹਾ ਸੀ ਉਹ ਕਰਦੇ ਰਹੇ ਹੈ। ਸਾਰਾ ਕੁਛ ਹੀ ਆਟਾ, ਦਾਲ, ਚੌਲ, ਕੋਈ ਵੀ ਚੀਜ਼, ਰਾਸ਼ਨ ਜੋ ਸਰਕਾਰ ਵੱਲੋਂ ਆਉਂਦਾ ਸੀ ਉਹ ਦਿੰਦੇ ਰਹੇ ਹੈ।
ਤੇ ਜਿਹੜੀ ਘਰ ਘਰ ਸਕੀਮ ਆ ਜੀ ਆਟੇ ਦਾਲ ਦੀ, ਫਿਰ ਉਹ ਉਸ ਨੂੰ ਕਿਵੇਂ ਮੰਨਦੇ ਹੋ?
ਘਰ ਘਰ ਭੇਜਦਾ ਹੀ ਨਹੀਂ ਕੋਈ, ਆ ਹੀ ਨਹੀਂ ਰਿਹਾ ਜੀ ਘਰ ਘਰ। ਤਾਂ ਇੱਕ ਇਹਨਾਂ ਦੀ ਕਹਿਣ ਦੇ ਵਿੱਚ ਜ਼ਰੂਰ ਹੈ, ਕਹਿੰਦੇ ਜ਼ਰੂਰ ਹੈ, ਸਪੀਚ ਕਰਦੇ ਹੈ ਜਗ੍ਹਾ ਜਗ੍ਹਾ ਜਾ ਕੇ, ਸਿਰਫ ਰੋਪੜ ਦੇ ਵਿੱਚ ਇਹਨਾਂ ਨੇ ਵਿਖਾਵਾ ਕਰਿਆ ਹੈ।
ਜੇ ਗੱਲ ਕਰੀਏ ਜੀ, ਡੀਪੂ ਵਾਲਿਆਂ ਦਾ ਕਹਿਣਾ ਵੀ ਉਹਨਾਂ ਤੋਂ ਅੱਧੇ ਕਾਰਡ ਆ ਜਿਹੜੇ ਉਹ ਘਰ ਘਰ ਆਟਾ ਦਾਲ ਸਕੀਮ ਵਾਲਿਆਂ ਦੇ ਤਹਿਤ ਦੇਤੇ ਆ, ਤੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਜਿਹੜਾ ਆਟਾ ਮਿਲ ਗਿਆ?
ਆਟੇ ਦੇ ਤਾਂ ਜੀ ਹੁਣ ਇੰਨਾ ਤਾਂ ਅਸੀਂ ਹੁਣ ਕੋਈ ਇੰਨਾ ਵਿਚਾਰ ਤਾਂ ਕਹਿ ਨਹੀਂ ਸਕਦੇ, ਅਸੀਂ ਕੋਈ ਉਹਨਾਂ ਦੇ ਮਗਰ ਮਗਰ ਤਾਂ ਤੁਰੇ ਨਹੀਂ ਫਿਰਦੇ। ਘਰ ਕਿਹਾ ਇਹਨਾਂ ਨੇ ਘਰ ਘਰ ਸੀਗਾ, ਅਸੀਂ ਮੈਂ ਆਪ ਕਾਰਡ ਧਾਰਕਾਂ ਤੇ ਮੈਨੂੰ ਵੀ ਉਹਨਾਂ ਨੇ ਆਟਾ ਨਹੀਂ ਦਿੱਤਾ।
ਤੇ ਇਸ ਸਕੀਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚੰਗੀ ਹੈ ਜਾਂ ਮਾੜੀ ਹੈ?
ਨਹੀਂ ਜੀ, ਇਹ ਕਣਕ ਵਾਲੀ ਸਕੀਮ ਹੀ ਚੰਗੀ ਹੈ, ਬਿਹਤਰ। ਸਾਰੇ ਇਸ ਕਣਕ ਨੂੰ ਹੀ ਆਦੇ ਹੈ ਵੀ ਕਣਕ ਹੀ ਦਿੱਤੀ ਜਾਵੇ।